ਪੰਜਾਬ ਦੇ ਅੰਦਰ 4.5 ਸਾਲਾਂ ਦੇ ਵਿੱਚ ਨਾ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਮਿਲਿਆ, ਨਾ ਹੀ ਪੰਜਾਬ ਦੇ ਅੰਦਰ 4.5 ਸਾਲਾਂ ਦੇ ਵਿੱਚ ਬੇਰੁਜ਼ਗਾਰੀ ਖਤਮ ਹੋਈ।
ਅੱਜ ludhiana ਦੇ ਸਰਕਟ ਹਾਊਸ ਵਿਖੇ Shiv Sena Bal Thackeray ਬਾਲਾ ਸਾਹਿਬ ਠਾਕਰੇ ਪੰਜਾਬ ਪ੍ਰਧਾਨ ਜੋਗਰਾਜ ਸ਼ਰਮਾ ਦੀ ਦਿਸ਼ਾ ਨਿਰਦੇਸ਼ਾਂ ਦੇ ਚੱਲਦੇ ਇੱਕ ਬੈਠਕ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਆਉਣ ਵਾਲੀਆਂ 2022 ਦੀਆਂ ਵਿਧਾਨ ਸਭਾ ਨੂੰ ਲੈ ਕੇ ਅੱਜ ਇਸ ਮੀਟਿੰਗ ਵਿੱਚ ਵਿਚਾਰ ਵਟਾਂਦਰੇ ਕੀਤੇ ਗਏ ਨੇ।
ਅੱਜ Shiv Sena ਬਾਲਾ ਸਾਹਿਬ ਠਾਕਰੇ ਦੇ ਪੰਜਾਬ ਦੇ ਅਧਿਅਕਸ਼ ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਇੱਕ ਬੈਠਕ ludhiana ਸਰਕਟ ਹਾਊਸ ਵਿਖੇ ਸ਼੍ਰੀ ਮਨੀਸ਼ ਸ਼ੀਰਾ ਜੀ ਦੀ ਅਗਵਾਈ 'ਚ ਪੂਰੇ ਪੰਜਾਬ ਦੇ ਔਰ ਜ਼ਿਲ੍ਹਾ ludhiana ਦੇ ਸੀਨੀਅਰ ਲੀਡਰਸ਼ਿਪ ਦੀ ਅਗਵਾਈ 'ਚ ਕੀਤੀ ਗਈ ਹੈ, ਜਿਸ ਦੇ ਵਿੱਚ ਕੁਝ ਨਵੇਂ ਯੁਵਾ ਜਿਹੜੇ ਆ ਪਾਰਟੀ 'ਚ ਸ਼ਾਮਲ ਹੋਏ ਆ ਔਰ ਜਿਨ੍ਹਾਂ ਨੂੰ ਪਾਰਟੀ ਦੀਆਂ ਨੀਤੀਆਂ ਨਾਲ ਅਵਗਤ ਕਰਾਇਆ ਗਿਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਨਾਲ 2022 ਦੀਆਂ ਚੋਣਾਂ ਨੇੜੇ ਆ ਔਰ ਪੰਜਾਬ ਦੇ ਅੰਦਰ ਇਸ ਵੇਲੇ ਅਸੀਂ ਦੇਖ ਰਹੇ ਹਾਂ ਕਿ ਪੰਜਾਬ ਸਰਕਾਰ ਜਿਹੜੀ 4.5 ਸਾਲ ਜਿਨ੍ਹਾਂ ਨੇ ਕੁਝ ਕੀਤਾ ਨਹੀਂ ਔਰ ਕੋਈ ਵਿਕਾਸ ਕਾਰਜ ਜਨਤਾ ਦਾ ਐਸਾ ਉਧਾਰ ਨਹੀਂ ਕੀਤਾ, ਔਰ ਅੱਜ ਲੋਕਾਂ ਨੂੰ ਮੂਰਖ ਬਣਾਉਣ ਦੇ ਲਈ ਇੱਕ ਚਾਲ ਚੱਲ ਰਹੀ ਹੈ, ਜਿਹੜਾ ਕਿ ਆਪਸ ਪਰਿਵਾਰ ਦੇ ਵਿੱਚ ਲੜਾਈ ਜਿਹੜੀ ਹੈ ਕੈਪਟਨ ਔਰ ਸਿੱਧੂ ਦੀ, ਉਹ ਲੋਕਾਂ ਦੇ ਅੱਗੇ ਜਗ ਜ਼ਾਹਿਰ ਹੈ। ਔਰ ਪੂਰਾ ਪੰਜਾਬ ਸਾਰਾ ਸੋਸ਼ਲ ਨੈਟਵਰਕ ਖਾਸ ਕਰਕੇ ਮੀਡੀਆ ਦੇ ਵਿੱਚ ਇਸੇ ਵਿਵਾਦ ਦੇ ਵਿੱਚ, ਔਰ ਜਦ ਦੇ ਸਿੱਧੂ ਸਾਹਿਬ ਪ੍ਰਧਾਨ ਬਣ ਰਹੇ ਆ ਉਸ ਤੋਂ ਬਾਅਦ ਕੀ ਗਤੀਵਿਧੀਆਂ ਇਹੀ ਚੱਲ ਰਹੀਆਂ, ਜਦਕਿ ਪੰਜਾਬ ਦੇ ਅਸਲ ਮੁੱਦੇ ਕੁਝ ਹੋਰ ਨੇ। ਪੰਜਾਬ ਦੇ ਅੰਦਰ 4.5 ਸਾਲਾਂ ਦੇ ਵਿੱਚ ਨਾ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਮਿਲਿਆ, ਨਾ ਹੀ ਪੰਜਾਬ ਦੇ ਅੰਦਰ 4.5 ਸਾਲਾਂ ਦੇ ਵਿੱਚ ਬੇਰੁਜ਼ਗਾਰੀ ਖਤਮ ਹੋਈ, ਔਰ ਜਿਹੜਾ ਇੱਕ ਹਫ਼ਤੇ ਦੇ ਅੰਦਰ ਨਸ਼ਾ ਮਾਫੀਆ ਖਤਮ ਕਰਨ ਦਾ ਬੜਾ ਵੱਡਾ ਇੱਕ ਵਾਅਦਾ ਕੀਤਾ ਸੀ ਮੁੱਖ ਮੰਤਰੀ ਸਾਹਿਬ ਨੇ, ਉਹ ਵੀ ਮੈਨੂੰ ਕਿਤੇ ਨਜ਼ਰ ਨਹੀਂ ਹੁੰਦਾ ਆ ਰਿਹਾ, ਕਿਉਂਕਿ ਪੂਰੇ ਪੰਜਾਬ ਦੇ ਅੰਦਰ ਲਗਾਤਾਰ ਮੌਤਾਂ ਦਾ ਅੰਕੜਾ ਦੇਖ ਲਓ, ਨਸ਼ੇ ਨਾਲ ਕਿੰਨੀਆਂ ਓਵਰਡੋਜ਼ ਨਾਲ ਮੌਤਾਂ ਹੋ ਰਹੀਆਂ, ਆਏ ਦਿਨ ਕਿੰਨਾ ਨਸ਼ਾ ਬਰਾਮਦ ਹੋ ਰਿਹਾ। ਸੋ ਅਸਲ ਮੁੱਦੇ ਪੰਜਾਬ ਦੇ ਹੋਰ ਨੇ। ਜਿਹੜਾ ਰੇਤ ਔਰ ਬਜਰੀ ਮਾਫੀਆ ਦੇ ਖਿਲਾਫ ਬੀਤੀਆਂ ਸਰਕਾਰਾਂ ਦੇ ਖਿਲਾਫ ਕੈਪਟਨ ਸਰਕਾਰ ਨੇ ਅੰਦੋਲਨ ਕੀਤੇ, ਕਾਂਗਰਸ ਸਰਕਾਰ ਨੇ ਵਿਪਕਸ਼ 'ਚ ਰਹਿੰਦੇ ਹੋਏ ਅੰਦੋਲਨ ਕੀਤੇ, ਅੱਜ ਕਿਤੇ ਨਾ ਕਿਤੇ ਉਹ ਅੰਦੋਲਨ ਜਿਹੜੇ ਉਹਨਾਂ ਦੇ ਖਿਲਾਫ ਉਹਨਾਂ ਦੇ ਨਜ਼ਰ ਆ ਰਹੇ ਆ, ਕਿਉਂਕਿ ਜਿਹੜੀ ਰੇਤ ਬਜਰੀ ਕਿਤੇ ਨਾ ਕਿਤੇ ਆਮ ਪਰਿਵਾਰਾਂ ਦੇ ਵਿੱਚ 600-700 ਰੁਪਏ ਟਰਾਲੀ ਪਹੁੰਚ ਜਾਂਦੀ ਸੀ, ਉਹ ਅੱਜ 6-7 ਹਜ਼ਾਰ ਰੁਪਏ 10 ਗੁਣਾ ਰੇਟ ਚਲਾ ਗਿਆ। ਕਿਤੇ ਨਾ ਕਿਤੇ ਆਮ ਬੰਦੇ ਦੇ ਵਰਗ ਤੋਂ ਦੂਰ ਹੁੰਦੀ ਜਾ ਰਹੀਆਂ ਚੀਜ਼ਾਂ ਨੇ, ਔਰ ਇਹ ਪੰਜਾਬ ਦੇ ਅਸਲ ਮੁੱਦੇ ਇਸ ਪਾਸੇ ਨੇ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਲੋਕਾਂ ਨੂੰ ਗੁੰਮਰਾਹ ਕਰਨ ਦਾ ਕੰਮ ਕਰ ਰਹੀ ਹੈ। ਔਰ Shiv Sena ਆਉਣ ਵਾਲੀਆਂ ਚੋਣਾਂ ਦੇ ਵਿੱਚ ਇਹਨਾਂ ਸਾਰੇ ਜਿਹੜੇ ਪੰਜਾਬ ਸਰਕਾਰ ਦੇ ਵਾਅਦਾ ਖਿਲਾਫੀ ਹੈ, ਇਹਦੇ ਖਿਲਾਫ Shiv Sena ਨੇ ਇੱਕ ਕਾਰਜਕ੍ਰਮ ਸ਼ੁਰੂ ਕੀਤਾ ਹੈ ਮਾਨਨੀय ਪੰਜਾਬ ਪ੍ਰਧਾਨ ਯੋਗਰਾਜ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ, Shiv Sena ਪਰਿਵਾਰ ਆਪਕੇ ਦੁਆਰ। ਔਰ ਉਸ ਪ੍ਰੋਗਰਾਮ ਦੇ ਤਹਿਤ ਅਸੀਂ ਪਹਿਲਾਂ ਅੰਮ੍ਰਿਤਸਰ ਵਿੱਚ ਇੱਕ ਵਿਸ਼ਾਲ ਇਕੱਠ ਦੇ ਨਾਲ ਰੈਲੀ ਸੰਬੋਧਨ ਕਰ ਚੁੱਕੇ ਹਾਂ, ਉਸ ਤੋਂ ਬਾਅਦ ਬਟਾਲਾ ਦੇ ਅੰਦਰ ਔਰ ਹੁਸ਼ਿਆਰਪੁਰ ਦੇ ਅੰਦਰ, ਔਰ ਜਲਦੀ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਦੇ ਅੰਦਰ ਵੀ ਅਸੀਂ ਇਸ ਤਰੀਕੇ ਦੇ ਕਾਰਜਕ੍ਰਮ ਜਿਹੜੇ ਆ ਆਯੋਜਿਤ ਕਰਕੇ ਲੋਕਾਂ ਨੂੰ ਅਵੇਅਰ ਕਰਾਂਗੇ, ਲੋਕਾਂ ਨੂੰ ਜਾਗਰੂਕ ਕਰਾਂਗੇ। ਔਰ ਅੱਜ ਲੋਕ ਜਿਹੜੇ ਆ ਉਹ ਭਲੀ ਭਾਂਤੀ ਜਾਗਰੂਕ ਵੀ ਨੇ, ਪੰਜਾਬ ਸਰਕਾਰ ਦੀਆਂ ਤਮਾਮ ਜਿਹੜੀਆਂ ਵਿਕਾਸ ਵਿਰੋਧੀ ਨੀਤੀਆਂ ਨੇ ਇਹਦੇ ਖਿਲਾਫ ਜ਼ਰੂਰ ਇਹਨਾਂ ਨੂੰ ਡਟਵਾਂ ਵਿਰੋਧ ਮਿਲੂਗਾ।
ਮੈਂ ਮਨੀ ਸ਼ੇਰਾ, Shiv Sena ਬਾਲਾ ਸਾਹਿਬ ਠਾਕਰੇ ਤੋਂ ਵਾਈਸ ਪ੍ਰਧਾਨ ਪੰਜਾਬ। ਅੱਜ ਦਾ ਜਿਹੜਾ ludhiana ਦੇ ਸਰਕਟ ਹਾਊਸ ਵਿੱਚ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਹਦੇ ਵਿੱਚ ਅਸੀਂ ਸਾਡੇ ਮਾਨਨੀਏ ਉद्धਵ ਸਾਹਿਬ ਠਾਕਰੇ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੰਜਾਬ ਦੇ ਵਿੱਚ ਆਉਣ ਵਾਲੀਆਂ ਚੋਣਾਂ, 2022 ਦੀਆਂ ਚੋਣਾਂ, ਜਿਹੜੀਆਂ ਕਿ ਅਸੀਂ ਸਾਰੀ ਪੰਜਾਬ ਭਰ 'ਚ ਪਾਰਟੀ ਲੜਨ ਜਾ ਰਹੀ ਹੈ, ਸਾਡੇ ਪੰਜਾਬ ਪ੍ਰਧਾਨ ਯੋਗਰਾਜ ਸ਼ਰਮਾ ਜੀ ਦੇ ਨੇ ਐਲਾਨ ਕਰ ਦਿੱਤਾ ਕਿ 2022 'ਚ ਆਪਾਂ ਜਿਹੜੀਆਂ ਪੰਜਾਬ ਭਰ 'ਚ ਚੋਣਾਂ ਲੜਾਂਗੇ। ਔਰ ਉਹਦੇ ਅੰਗਾਜ਼ ਨੂੰ ਦੇਖਦੇ ਹੋਏ ਅੱਜ ਅਸੀਂ ਆਪਣਾ ਹਰ ਵਾਰਡ, ਹਰ ਮੁਹੱਲਾ ਦੇ ਵਿੱਚ ਨਿਯੁਕਤੀਆਂ ਕਰਨ ਜਾ ਰਹੇ ਹਾਂ, ਔਰ ਜਿਹਦੀ ਸ਼ੁਰੂਆਤ ਅੱਜ ਸਮਾਜ ਸੇਵਕ ਅਸ਼ੋਕ ਵੋਹਰਾ ਜੀ ਦੀ ਨਿਯੁਕਤੀ ਦੇ ਨਾਲ ਕੀਤੀ ਗਈ ਹੈ। ਔਰ ਆਉਣ ਵਾਲੇ ਟਾਈਮ 'ਚ ਅਸੀਂ ਹਰ ਘਰ ਦੇ ਵਿੱਚ ਸ਼ਿਵ ਸੈਨਾ ਦਾ ਪ੍ਰਚਾਰ ਕਰਾਂਗੇ ਔਰ ਉਹਨਾਂ ਨੂੰ ਵਿਸਤਾਰ ਕਰਾਂਗੇ।
Live Tej Channel ਦੇ ਲਈ ludhiana ਤੋਂ ਅਜੇ ਪਾਹਵਾ ਦੀ ਰਿਪੋਰਟ।